ਜਗ੍ਹਾ ਵਿੱਚ ਜੋਰਾ ਸਿੰਘ।
ਨਾਮ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ ਜੀ?
ਸਸਰਾਲੀ ਕਲੋਨੀ।
ਜੀ, ਕੀ ਹਾਲਾਤ ਨੇ ਹੁਣ ਦੇ? ਕਿਉਂਕਿ ਕਈ ਵੀਡੀਓ ਦੇਖਣ ਨੂੰ ਮਿਲ ਰਹੀਆਂ, ਕੀ ਕਹਿ ਰਹੇ ਬੰਨ ਟੁੱਟ ਗਿਆ, ਅੰਦਰ ਪਾਣੀ ਆ ਗਿਆ, ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਤਾਂ ਬਹੁਤ ਮਾੜੇ, ਪੰਦਰਾਂ ਦਿਨ ਹੋ ਗਏ ਬਸ ਇੱਦਾਂ ਹੀ ਆਈ ਜਾਂਦੇ ਆ, ਪ੍ਰਸ਼ਾਸਨ ਜਾਈ ਜਾਂਦਾ।
ਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਜਾ
ਗੌ ਨਹੀਂ, ਇਹਨੇ ਕਹਿੰਦੇ ਜੀ ਜੇ ਬੰਨ੍ਹ ਟੁੱਟੂ ਅਸੀਂ ਗੌਰ ਜਦੇ ਕਰਾਂਗੇ।
ਤੇ ਐਸ ਐਮ ਕੋਈ ਟੀਮਾਂ, ਕੋਈ ਅ, ਰਾਹਤ ਟੀਮਾਂ ਜਾਂ ਐਨਡੀਆਰਐਫ ਜਾਂ ਸਰਕਾਰ ਵੱਲੋਂ ਕੁਛ?
ਕੋਈ ਕੱਲ੍ਹ ਦੇ ਫੌਜੀ ਕੱਲ੍ਹ ਦੇ ਫੌਜੀ ਆਏ ਆ, ਫੌਜੀਆਂ ਨੇ ਕੱਖ ਨਹੀਂ ਕੀਤਾ ਆ ਕੇ।
ਅੱਛਾ ਜੀ, ਕੀ ਕਰ ਰਹੇ ਨੇ ਉਹ?
ਉਹ ਬਸ ਸਾਡੇ ਜਿਹੜਾ ਸਾਡਾ ਪਿੰਡ ਆ ਉਹੀ ਲੱਗ ਰਿਹਾ ਸੀ ਬਸ।
ਅੱਛਾ ਜੀ, ਤੇ ਹੁਣ ਜਿਹੜੇ ਰਾਹਤ ਨੇ, ਰਾਹਤ ਕਾਰਜ ਕੀਤੇ ਜਾ ਰਹੇ ਉਹ ਪਿੰਡ ਵਾਲਿਆਂ ਵੱਲੋਂ ਕੀਤੇ ਜਾ
ਹਾਂ, ਜਿਹੜਾ ਹੁਣ ਮੈਂ ਬਸ ਪਿੰਡ ਪਿੰਡ ਵਾਲਿਆਂ ਨੇ ਪੂਰਾ ਜ਼ੋਰ ਲਾ ਲਿਆ, ਬਸ ਹੁਣ ਤਾਂ ਕਹਾਣੀ ਖਤਮ ਆ।
ਬੰਨ ਟੁੱਟਿਆ ਜੀ ਕੋਈ?
ਨਹੀਂ, ਬੰਨ੍ਹ ਟੁੱਟਿਆ ਨਹੀਂ, ਬੰਨ੍ਹ ਬਸ ਟੁੱਟਣ ਵਾਲਾ ਹੀ ਆ, ਬਰਾ- ਬਰਾਬਰ ਹੀ ਆ।
ਅੱਛਾ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਹੋਊਗਾ ਜੇ ਪਾਣੀ ਅੰਦਰ ਚਲ ਗਿਆ।
ਕਿੰਨੀ ਕੁ ਜ਼ਮੀਨ ਅੰਦਰ ਆ ਗਈ?
ਅੰਦਰ ਚਾਲੀ ਪੰਜਾਹ ਕਿੱਲੇ ਚਲ ਗਏ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਮੰਗ ਕੀ ਕਰਦੇ ਹੋ?
ਵੀ ਆਏ ਜਿਹੜਾ ਹੁਣ ਕਿੱਲੇ ਅੰਦਰ ਗਿਆ, ਸਾਨੂੰ ਇਹਦਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ।
ਧੰਨਵਾਦ
ਚਾਚਾ, ਉਹ ਚਾਚਾ,
ਜੀ।
ਦੋਨੀ ਖੜ ਯਾਰ।
ਚਾਚਾ।
ਬਾਜਵਾ ਸਾਹਿਬ ਆਏ ਹੋ, ਮੌਕਾ ਦੇਖਿਆ, ਵੀਡੀਓ ਵੀ ਕਈ ਆ ਰਹੀਆਂ ਸੋਸ਼ਲ ਮੀਡੀਆ ਤੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਤਿੰਨ ਚਾਰ ਦਿਨਾਂ ਤੋਂ ਅਸੀਂ ਆ ਰਹੇ ਹਾਂ। ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਵੀ ਦੋ ਤਿੰਨ ਵਾਰ ਆ ਕੇ ਗਏ ਇੱਥੇ ਤੇ ਪ੍ਰਸ਼ਾਸਨ ਨਾਲ ਗੱਲ ਕੀਤੀ, ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਕੀਤੀ। ਇਹਨਾਂ ਨੂੰ ਲੱਗਦਾ ਸੀ ਕਿ ਦੋ ਤਿੰਨ ਸੌ ਫੁੱਟ ਦੂਰ ਹੈ, ਇੱਥੇ ਤੱਕ ਆਊ ਨਹੀਂ, ਜਦੋਂ ਕਿ ਲੋਕਲ ਸਾਰੇ ਨੌਜਵਾਨ ਕਹਿੰਦੇ ਸੀ ਇਹਨੂੰ ਬਹੁਤਾ ਟਾਈਮ ਨਹੀਂ ਲੱਗਣਾ, ਇਹ ਤਾਂ ਰੇਤਾ ਇੱਕਦਮ ਖੁਰ ਜਾਣਾ ਆ। ਪਰ ਉਹਨਾਂ ਨੇ ਪੱਥਰ ਮੰਗਾ ਲਏ, ਪਰ ਪੱਥਰਾਂ ਦੀ ਇੱਥੇ ਕੋਈ ਲਾਇਆ ਨਹੀਂ ਕਿਤੇ, ਕੋਈ ਕੁਛ ਵੀ ਕੋਈ ਪ੍ਰਬੰਧ ਨਹੀਂ ਕੀਤੇ। ਪਰ ਅੱਜ ਉਹ ਜਿਹੜਾ ਆ ਵਾਹਿਗੁਰੂ ਦੀ ਕਿਰਪਾ ਨਾਲ ਲੋਕ ਬਚੇ ਹੋਏ ਨੇ, ਅਦਰਵਾਈਜ਼ ਬੰਨ ਕੋਈ ਕਸਰ ਨਹੀਂ ਸੀਗੀ, ਬੰਨ ਪੂਰਾ ਟੁੱਟਿਆ ਹੋਇਆ, ਪਰ ਉਹ ਪਾਣੀ ਦਾ ਲੈਵਲ ਥੋੜ੍ਹਾ ਥੱਲੇ ਜਾਣ ਕਰਕੇ ਅਜੇ ਬਚਾਇਆ।
ਮਤਲਬ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਦਿੱਤੀ ਜਾ ਰਹੀ ਜਾਂ
ਤੁਹਾਡੇ ਸਾਹਮਣੇ ਹੀ ਆ, ਕਿਹੜੀ ਸਰਕਾਰ ਦਿਸ ਰਹੀ ਹੈ ਇੱਥੇ? ਆ ਨੌਜਵਾਨ ਖੜੇ ਨੇ ਸਾਰੇ,
ਕੋਈ ਸਰਕਾਰ ਦਾ ਵੀਰੇ ਕੋਈ ਨਹੀਂ ਆਂਦਾ, ਬਸ ਫੋਟੋ ਆਂਦਾ, ਫੋਟੋ ਐ ਕਰਕੇ ਇਹ ਬਾਈ ਅ- ਇਹਨਾਂ ਨਾਲ ਜੀ ਆ ਪੱਥਰ ਮੰਗਾਏ ਸੀ, ਠੀਕ ਆ, ਛੇ ਦਿਨਾਂ ਤੋਂ ਪੱਥਰ ਮੰਗਾਇਆ ਸੀ।
ਕੋਈ ਨਹੀਂ।
ਅਸੀਂ ਕਿਹਾ ਜੀ ਪੱਥਰ ਲਾ ਦਿਓ, ਨਹੀਂ ਹਜੇ ਤਾਂ ਜ਼ਮੀਨ ਦੂਰ ਆ। ਹੁਣ ਇਹਨੂੰ ਪੁੱਛੋ, ਸੌ ਫੁੱਟ ਤੋਂ ਕਹਿੰਦੀ, ਸੌ ਫੁੱਟ ਤੋਂ ਮੈਡਮ, ਸੌ ਫੁੱਟ ਤੋਂ ਲਾਉਂਗੇ। ਹੁਣ ਬੰਨ ਵੀ ਡਿੱਗ ਗਿਆ, ਕੁਛ ਨਹੀਂ ਕੀਤਾ ਬਈ, ਇੱਕ ਇੱਕ ਨੰਬਰ ਦਾ ਕੰਮ ਨਹੀਂ ਕੀਤਾ ਇਹਨਾਂ ਨੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਹਦੇ ਵਿੱਚ ਆਏ?
ਹੁਣ ਜੇ ਆਹ ਤੇ ਇਹ ਬੰਨ ਬਣਾ ਰਹੇ ਆ, ਕੀ ਆ ਆਹ ਜ਼ਮੀਨਾਂ ਨਹੀਂ ਜਾਊਗੀਆਂ ਲੋਕਾਂ ਦੀਆਂ? ਉਹ ਅੱਥੇ ਬੰਨ ਬਣਾ ਦੂਗੇ, ਪਿੱਛੇ ਦਾ ਪਾਣੀ ਜਾਊਗਾ ਜੀ।
ਇਹ ਨਹੀਂ, ਇਹ ਬੰਨ ਕਰ ਜੂਗਾ, ਫਿਰ ਸਾਡੇ ਪਿੰਡ ਦੇ ਪਰਲੇ ਪਾਸੇ ਬੰਨ ਬਣਾ ਦੇਣਗੇ। ਇਹ ਹੁਣ ਪਰਸ- ਮੇਰਾ ਨਾਮ ਗੁਰਮੇਲ ਸਿੰਘ ਆ।
ਕੀ ਨਾਮ ਕੀ ਹੈ ਭਾਜੀ?
ਇਹ ਬੰਨ ਨੂੰ ਤਾਂ ਇਹਨਾਂ ਨੇ ਕੀਤਾ ਨਹੀਂ ਮਜ਼ਬੂਤ, ਜਿਹਦੇ ਅਸੀਂ ਪਿੰਡਾਂ ਵਾਲਿਆਂ ਨਾਲ ਆਪ ਬੋਰੇ ਆਪਦੇ, ਸਾਡੇ ਯੂਰੀਏ ਵਾਲੇ ਬੋਰੇ, ਜੋ ਵੀ ਪਿੰਡਾਂ 'ਚ ਬੋਰੇ ਸੀ, ਦਸ ਪਿੰਡਾਂ 'ਚ ਮੁੱਕ ਗਏ। ਹੁਣ ਅਸੀਂ ਆਪਦੇ ਕੱਪੜਿਆਂ ਦੇ ਵਿੱਚ ਮਿੱਟੀ ਬੰਨ ਬੰਨ ਕੇ ਪਾਈਏ, ਦੱਸੋ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੁਝ ਕੀਤਾ ਜਾ ਰਿਹਾ?
ਪੁਲਿਸ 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 ਵਾਲੇ ਵਿਚਾਰੇ ਸਹੀ ਆ, ਪੁਲਿਸ ਵਾਲੇ ਕਹਿੰਦੇ ਆ ਭਾਈ ਕੋਲ ਨਾ ਜਾਓ। ਅਸੀਂ ਦੇਖੋ ਪੁਲਿਸ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਇਹ ਸੋਚ ਕੇ ਹੁਣ ਲੱਗੇ ਆ ਘਰ 'ਚ ਜਾ ਕੇ ਵੀ ਮਰਨਾ, ਇੱਥੇ ਵੀ ਮਰਨਾ। ਸੇਵਾ ਕਰੀ ਜਾਂਦੇ ਆ ਪਿੰਡ ਵਾਲੇ, ਚਾ ਹੋਰ ਪਿੰਡਾਂ ਦੇ ਬੰਦੇ ਵੀ ਬਹੁਤ ਸੇਵਾ ਕਰ ਰਹੇ ਆ। ਪਰ ਅਸੀਂ ਕਿਹਾ ਸੀ ਬੰਨ ਮਜ਼ਬੂਤ ਕਰ ਦਿਓ, ਹੁਣ ਨਵਾਂ ਬੰਨ ਬਣਾਉਣ ਲੱਗ ਗਏ। ਉਹ ਬੰਨ ਜਿਹਦੇ ਆ ਪੁਰਾਣਾ ਸਾਡੇ ਦਾਦੇ ਪੜਦਾਦਿਆਂ ਦੇ ਟਾਈਮ ਦਾ ਬੰਨ ਬਣਿਆ ਹੋਇਆ, ਖਵਾਜੇ ਪੀਰ ਨਾਲ ਉਹ ਤੋੜਤਾ ਤੇ ਹੁਣ ਉਹ ਨਵਾਂ ਬਣਾਇਆ ਹੋਇਆ, ਅੱਜ ਦਾ ਬੰਨ੍ਹ ਬਣਿਆ ਰਹਿ ਜੂਗਾ। ਜੇ ਇਹ ਬੰਨ੍ਹ ਟੁੱਟੂਗਾ ਫਿਰ ਇਹਦਾ ਮਤਲਬ ਸਾਡਾ ਪਿੰਡ ਵਿੱਚ ਲੈ ਕੇ ਪਰਲੇ ਪਾਸੇ ਬੰਨ੍ਹ ਬਣਾਉਣਗੇ, ਫਿਰ ਦਸ ਪਿੰਡ ਛੱਡ ਕੇ ਉਹਦੇ ਨਾਲ ਅੱਧੇ ਕਿਲੋਮੀਟਰ 'ਤੇ ਸਾਡਾ ਪਿੰਡ ਆ।
ਕਿਸ ਤਰ੍ਹਾਂ ਦੇ ਜੋ ਵਿਧਾਇਕ ਜਿਹੜੇ ਨੇ ਉਹ ਮੰਤਰੀ ਵੀ ਨੇ ਸਰਕਾਰ ਦੇ ਵਿੱਚ, ਤੇ ਉਹਨਾਂ ਵੱਲੋਂ ਕੋਈ ਕੀਤਾ ਨਹੀਂ ਗਿਆ ਰਾਹਤ?
ਦੇਖੋ ਜੀ, ਆਂਦਾ ਰੋਜ਼ ਹੀ ਆ ਐਮ ਐਲ ਏ ਸਾਹਿਬ, ਮੁੰਡੀਆ ਸਾਹਿਬ ਡੇਲੀ ਆਉਂਦੇ ਆ, ਕਹਿੰਦੇ ਆਹ ਕਰਤਾ ਜੀ। ਅੱਜ ਕਹਿ ਕੇ ਗਿਆ, ਅਸੀਂ ਚਾਹ ਜੋਗੀ ਗਲਾਸ ਲੈ ਕੇ ਆ ਰਹੇ ਸੀ, ਕਹਿੰਦਾ ਪਾਣੀ ਘਟਾ ਤਾ। ਮੈਂ ਕਿਹਾ ਜੀ ਜੇ ਪਾਣੀ ਘਟਾ ਤਾ ਸਾਰਾ ਹੀ ਘਟਾ ਦਿਓ, ਅਸੀਂ ਆਰਾਮ ਨਾਲ ਸੌਂ ਜਾਈਏ। ਸਾਨੂੰ ਨਾ ਰਾਤ ਨੂੰ ਨੀਂਦ ਆਉਂਦੀ ਆ ਨਾ ਦਿਨੇ, ਤਾਂ ਸਦਾਈ ਹੋ ਗਏ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਕੀ ਕਰਦੇ ਆ, ਸਾਨੂੰ ਤਾਂ ਜ਼ਹਿਰ ਦੇ ਦੇਣ ਬਸ, ਠੀਕ ਠਾਕ ਆ ਕੰਮ ਸਾਡਾ ਤਾਂ ਨਿਬੜਿਆ ਹੋਇਆ ਹੁਣ।
ਸਹੀ ਗੱਲ ਆ ਜੀ।
ਇੱਕ ਜ਼ਹਿਰ ਦਾ ਘੋਲ ਕੇ ਸਾਡੇ ਪਿੰਡਾਂ ਦੇ ਵਿੱਚ ਗਲਾ ਗਲਾ ਦੇ ਦੇਣ, ਅਸੀਂ ਪਾਣੀ ਨਾ ਮਰਨਾ, ਅਸੀਂ ਕਹਾਂਗੇ ਸਰਕਾਰ ਨਾਲ ਸਾਨੂੰ ਸਾਰੇ।
ਬਾਈ ਉੱਦਾਂ ਵੀ ਮਰ ਰਹੀ ਯਾਰ ਇਹ।
ਉੱਦਾਂ ਵੀ ਸਰਕਾਰ।